Punjab Dastavez ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ। ਪਹਿਲਾਂ ਖਬਰ ਸੰਖੇਪ 'ਚ ਤੇ ਫੇਰ ਦਿਆਂਗੇ ਵਿਸਥਾਰ। ਅੱਜ ਖਬਰ ਹੈਗੀ ਆ ਕੈਨੇਡਾ ਦੇ ਵਿਨੀਪੈਗ ਰਹਿੰਦੇ ਜਗਤਾਰ ਸਿੰਘ ਗਿੱਲ ਦੀ, ਉਮਰ ਅੱਸੀ ਸਾਲ, ਪਿੰਡ ਬੁੱਢੇਵਾਲ, ਜ਼ਿਲ੍ਹਾ ਲੁਧਿਆਣਾ। ਜੋ ਉਹਨਾਂ ਨਾਲ ਠੱਗੀ ਹੋਈ ਉਸ ਬਾਰੇ ਦੱਸਾਂਗੇ ਕਿ ਉਹਨਾਂ ਨੇ ਕਿਵੇਂ ਸੱਠ ਲੱਖ ਰੁਪਈਆ ਲਾ ਕੇ ਆਪਣੀ ਕੋਠੀ ਤਿਆਰ ਕਰਵਾਈ ਪਿੰਡ ਬੁੱਢੇਵਾਲ, ਤੇ ਫਿਰ ਜੋ ਕੇਅਰ ਟੇਕਰ ਸੀ ਬਾਅਦ ਦੇ ਵਿੱਚ ਉਹ ਕੋਠੀ ਖਾਲੀ ਕਰਨ ਤੋਂ ਇਨਕਾਰ ਕਰ ਗਿਆ। ਸਾਰੇ ਪੈਸੇ ਉਹਨਾਂ ਨੇ ਉਸ ਕੇਅਰ ਟੇਕਰ ਨੂੰ ਵੈਸਟਰਨ ਯੂਨੀਅਨ ਰਾਹੀਂ ਭੇਜੇ ਤੇ ਜਿਹੜੀ ਇਹ ਕੋਠੀ ਬਣੀ, ਇਹ ਪਲਾਟ ਉਹਨਾਂ ਦੇ ਕਬਜ਼ੇ 'ਚ ਨਹੀਂ ਸੀ, ਉਹਨਾਂ ਦੇ ਨਾਂ ਤੇ ਨਹੀਂ ਸੀ, ਲਾਲ ਡੋਰੇ ਦੇ ਅੰਦਰ ਸੀ। ਤੇ ਉਹ ਤੇ ਫਿਰ ਜਿਵੇਂ ਇਹ ਪ੍ਰਥਾ ਜਾਂ ਜਿਵੇਂ ਕਾਨੂੰਨ ਆ ਕਿ ਲਾਲ ਡੋਰੇ ਦੇ ਅੰਦਰ ਦੇ ਮਕਾਨਾਂ ਦੀ ਰਜਿਸਟਰੀ ਨਹੀਂ ਹੁੰਦੀ ਤੇ ਉਹਨਾਂ ਦੀ ਮਾਲਕੀ ਸਿਰਫ ਕਬਜ਼ੇ ਅਨੁਸਾਰ ਹੀ ਮੰਨੀ ਜਾਂਦੀ ਹੈ, ਤੇ ਉਹ ਕੋਠੀ ਗਵਾ ਬੈਠੇ। ਮਾਮਲਾ ਕੋਰਟ 'ਚ ਹੈ ਤੇ ਕੋਰਟ ਦੇ ਵਿੱਚ ਉਹਨਾਂ ਨੇ ਪਾਇਆ ਕੇਸ, ਕਿਹਾ ਕਿ ਜੀ ਪੈਸੇ ਸੱਠ ਲੱਖ ਰੁਪਈਆ ਉਧਾਰ ਕੇਅਰ ਟੇਕਰ ਪ੍ਰਕਾਸ਼ ਕੌਰ ਨੇ ਲਿਆ ਸੀ, ਹੁਣ ਮੈਨੂੰ ਮੋੜ ਦੀ ਦੀ। ਤੇ ਕੇਸ ਉਹ ਭਾਵੇਂ ਜਿੱਤ ਗਏ, ਪਰ ਪ੍ਰਕਾਸ਼ ਕੌਰ ਦੇ ਨਾਂ ਤੇ ਜਾਇਦਾਦ ਕੋਈ ਨਹੀਂ, ਰਿਕਵਰੀ ਹੋਣੀ ਸੰਭਵ ਨਹੀਂ। ਇਹ ਤਾਂ ਸੀ ਜੀ ਖਬਰ ਸੰਖੇਪ 'ਚ, ਤੇ ਹੁਣ ਆਓ ਅੱਗੇ ਸੁਣਾਉਣੇ ਆ ਤੁਹਾਨੂੰ ਇਸ ਖਬਰ ਦੇ ਵਿਸਤਾਰ। ਸੰਨ ਉੱਨੀ ਸੌ ਪੈਂਹਠ ਜਦੋਂ ਜਗਤਾਰ ਸਿੰਘ ਗਿੱਲ ਨੇ ਫੈਸਲਾ ਕੀਤਾ ਕਿ ਕੈਨੇਡਾ ਜਾਇਆ ਜਾਵੇ, ਪਹੁੰਚ ਗਿਆ। ਉੱਥੇ ਕਰੜੀ ਮਿਹਨਤ ਕਰਨ ਤੋਂ ਬਾਅਦ ਉਹਨੇ ਪੈਸੇ ਕਮਾਏ, ਸੈਟਲ ਹੋਇਆ, ਪਰਿਵਾਰ ਸੈੱਟ ਕੀਤਾ। ਪਰ ਉਹਦੇ ਮਨ ਦੇ ਵਿੱਚ ਖਾਹਿਸ਼ ਸੀ ਕਿ ਮੈਂ ਜ਼ਿੰਦਗੀ ਦੇ ਅਖੀਰਲੇ ਦਿਨ ਆਪਣੇ ਪਿੰਡ ਬੁੱਢੇਵਾਲ ਜਾ ਕੇ ਗੁਜ਼ਾਰਨੇ ਨੇ ਤੇ ਮੈਂ ਪ੍ਰਾਣ ਉੱਥੇ ਤਿਆਗਾਂ, ਗੁਰੂ ਮਹਾਰਾਜ ਦੇ ਚਰਨਾਂ 'ਚ ਉਸ ਧਰਤੀ ਤੋਂ ਲੱਗਾ ਜਿੱਥੇ ਮੈਂ ਪੈਦਾ ਹੋਇਆ ਸੀ। ਹੋਇਆ ਕੀ, ਦੋ ਹਜ਼ਾਰ ਨੌ ਦੇ ਵਿੱਚ ਉਹਨੇ ਆਪਣੀ ਇੱਕ ਰਿਸ਼ਤੇਦਾਰ ਪ੍ਰਕਾਸ਼ ਕੌਰ, ਉਹਨੂੰ ਕੇਅਰ ਟੇਕਰ ਲਾਉਂਦੇ ਹੋਏ ਕਿਹਾ ਕਿ ਮੇਰੀ ਕੋਠੀ ਤਿਆਰ ਕਰਵਾ ਦੇ। ਤੇ ਉਹਦੇ ਪ੍ਰਕਾਸ਼ ਕੌਰ ਕੋਲ ਘਰ ਛੋਟਾ ਸੀ ਤੇ ਉਹਨੇ ਭਾਵੇਂ ਮਦਦ ਮੰਗੀ ਸੀ, ਗਿੱਲ ਪਰਿਵਾਰ ਦੀ ਮਦਦ ਵੈਸੇ ਵੀ ਕਰਦਾ ਰਹਿੰਦਾ ਸੀ ਤੇ ਪਿੰਡ ਦੇ ਵਿੱਚ ਹੋਰ ਕਈ ਗਰੀਬ ਪਰਿਵਾਰਾਂ ਦੀ ਜਗਤਾਰ ਗਿੱਲ ਇਮਦਾਦ ਕਰਦਾ ਰਹਿੰਦਾ ਸੀ।
ਪ੍ਰਕਾਸ਼ ਕੌਰ ਨੇ ਇਹ ਕੰਮ ਆਪਣੇ ਸਿਰ ਲੈ ਲਿਆ ਤੇ ਕੋਠੀ ਬਣਾਉਣੀ ਸ਼ੁਰੂ ਕਰ ਲਈ। ਸਾਰੀਆਂ ਪੇਮੈਂਟਸ ਜਗਤਾਰ ਗਿੱਲ ਵੈਸਟਰਨ ਯੂਨੀਅਨ ਰਾਹੀਂ ਪ੍ਰਕਾਸ਼ ਕੌਰ ਨੂੰ ਭੇਜਦਾ ਰਿਹਾ। ਇੱਕ ਘਰ ਲੈ ਕੇ, ਥਾਂ ਲੈ ਕੇ, ਉਹ ਢਵਾ ਕੇ ਪੁਰਾਣਾ ਤੇ ਨਵਾਂ ਫਿਰ ਇੱਕ ਘਰ ਬਣਾਇਆ ਗਿਆ, ਜਿਸ ਦੀ ਕੋਠੀ ਤੁਸੀਂ ਸਕਰੀਨ ਤੇ, ਯਾਨੀ ਕਿ ਕੋਠੀ ਦੀ ਫੋਟੋ ਸਕਰੀਨ ਤੇ ਦੇਖ ਰਹੇ ਹੋ। ਨਾਲ ਹੀ ਤੁਹਾਨੂੰ ਫੋਟੋ ਵਿਖਾਉਂਦੇ ਆ ਜਗਤਾਰ ਸਿੰਘ ਗਿੱਲ ਦੀ, ਜੋ ਕਿ ਅੱਸੀ ਸਾਲ ਦੇ ਹੋ ਚੁੱਕੇ ਨੇ, ਤੇ ਉਦੋਂ ਬਾਅਦ ਉਹਨਾਂ ਦੀ ਇੱਕ ਦੂਰ ਨੇੜੇ ਦੀ ਰਿਸ਼ਤੇਦਾਰ ਪ੍ਰਕਾਸ਼ ਕੌਰ ਦੀ ਵੀ ਫੋਟੋ ਤੁਹਾਨੂੰ ਦਿਖਾ ਰਹੇ ਹਾਂ, ਸਕਰੀਨ ਤੇ ਦੇਖੋ। ਸੋ ਜਦੋਂ ਇਹ ਕੋਠੀ ਬਣ ਗਈ, ਦੋ ਹਜ਼ਾਰ ਗਿਆਰਾਂ 'ਚ ਤਿਆਰ ਹੋ ਗਈ, ਤਾਂ ਪ੍ਰਕਾਸ਼ ਕੌਰ ਦਾ ਮਨ ਬਦਲ ਗਿਆ। ਇਹੋ ਜਿਹਾ ਇਲਜ਼ਾਮ ਜਾਂ ਕਹਿਣਾ ਜਗਤਾਰ ਸਿੰਘ ਗਿੱਲ ਦਾ। ਜਗਤਾਰ ਸਿੰਘ ਗਿੱਲ ਜਦੋਂ ਬੁੱਢੇਵਾਲ ਪਹੁੰਚਿਆ ਦੋ ਹਜ਼ਾਰ ਗਿਆਰਾਂ 'ਚ, ਉਹਨੂੰ ਡਰਾਇਆ ਧਮਕਾਇਆ ਗਿਆ, ਕੋਠੀ ਦੇ ਅੰਦਰ ਵੜਨ ਨਹੀਂ ਦਿੱਤਾ ਗਿਆ। ਤੇ ਫਿਰ ਪ੍ਰਕਾਸ਼ ਕੌਰ ਗਿੱਲ ਨੇ ਉਹਦੇ ਨਾਲ ਇੱਕ ਲਿਖਤੀ ਸਮਝੌਤਾ ਕੀਤਾ ਪਲੇਨ ਪੇਪਰ ਤੇ ਕਿ ਜੀ ਮੈਂ ਕੋਠੀ ਖਰੀਦ ਲੈਣੀ ਹੈ। ਦੋ ਹਜ਼ਾਰ ਬਾਰਾਂ ਦੇ ਵਿੱਚ ਇਹ ਸਮਝੌਤਾ ਹੋਇਆ, ਪੈਸੇ ਕੁਝ ਦਿਨ ਸਾਲਾਂ ਦੇ ਵਿੱਚ ਦੇਣੇ ਸੀਗੇ, ਤੇ ਫਿਰ ਉਦੋਂ ਬਾਅਦ ਬੀਬੀ ਪ੍ਰਕਾਸ਼ ਕੌਰ ਨੇ ਪੈਸੇ ਵੀ ਨਹੀਂ ਦਿੱਤੇ। ਮਾਮਲਾ ਫਿਰ ਜਦੋਂ ਵਿਗੜਦਾ ਗਿਆ ਤਾਂ ਉਹਨਾਂ ਨੇ, ਯਾਨੀ ਕਿ ਜਗਤਾਰ ਗਿੱਲ ਨੇ ਦਾਅਵਾ ਪਾਤਾ ਲੁਧਿਆਣੇ ਦੀ ਇੱਕ ਅਦਾਲਤ ਦੇ ਵਿੱਚ, ਕਿਉਂਕਿ ਰਜਿਸਟਰੀ ਹੈ ਨਹੀਂ ਸੀ, ਕੋਠੀ ਦੀ ਮਾਲਕੀ ਸਾਬਤ ਨਹੀਂ ਹੁੰਦੀ ਸੀ। ਉਹ ਰਿਕਵਰੀ ਸੂਟ ਪਾਇਆ, ਰਿਕਵਰੀ ਸੂਟ ਜਗਤਾਰ ਗਿੱਲ ਜਿੱਤ ਗਿਆ ਤੇ ਫੇਰ ਹੁਣ ਚੱਲ ਰਹੀ ਹੈ ਉਹਦੀ execution of the court order, ਯਾਨੀ ਕਿ ਕੋਰਟ ਦੇ ਆਦੇਸ਼ ਨੂੰ ਲਾਗੂ ਕਰਨ ਵਾਸਤੇ ਵੀ ਇੱਕ ਵੱਖਰਾ ਦਾਅਵਾ ਪਾਉਣਾ ਪੈਂਦਾ। ਸੋ ਇਹ ਦਾਅਵਾ ਹੁਣ ਲੁਧਿਆਣੇ ਚੱਲ ਰਿਹਾ, ਤਰੀਕਾਂ ਤੇ ਤਰੀਕਾਂ ਪਈ ਜਾਂਦੀਆਂ। ਜਗਤਾਰ ਗਿੱਲ ਦਾ ਦਾਅਵਾ ਕਿ ਪ੍ਰਕਾਸ਼ ਕੌਰ ਅਦਾਲਤ ਦੇ ਵਿੱਚ ਆਉਂਦੀ ਨਹੀਂ, ਉਹਦਾ ਵਕੀਲ ਹਾਜ਼ਰ ਨਹੀਂ ਹੁੰਦਾ ਤੇ ਅਗਲੀ ਡੇਟ ਲੈ ਜਾਂਦੇ ਆ, ਮੇਰੀ ਖੱਜਲ ਖੁਆਰੀ ਹੋ ਰਹੀ ਹੈ, ਅੱਸੀ ਸਾਲ ਦਾ ਮੈਂ ਹੋ ਗਿਆ, ਤੇ ਉਹ ਸ਼ਾਇਦ ਉਡੀਕ ਕਰ ਰਹੇ ਨੇ ਕਿ ਜਗਤਾਰ ਗਿੱਲ ਪੂਰਾ ਹੋ ਜੇ, ਉਦੋਂ ਬਾਅਦ ਫਿਰ ਸਾਡੇ ਤੋਂ ਕੋਠੀ ਮੰਗਣ ਵਾਲਾ ਕੋਈ ਹੋਊ ਨਹੀਂ। ਕਿਉਂਕਿ ਪ੍ਰਕਾਸ਼ ਕੌਰ ਦਾ ਕਹਿੰਦੇ ਜੀ ਵਿਆਹ ਨਹੀਂ ਹੋਇਆ ਸੀ, ਉਹ ਆਪਣੇ ਭਤੀਜਿਆਂ ਦੇ ਨਾਲ ਉੱਥੇ ਰਹਿੰਦੀ ਆ। ਜਿੱਥੋਂ ਤੱਕ ਮੈਨੂੰ ਯਾਦ ਹੈ, ਹੁਣ ਲੰਮਾ ਸਮਾਂ ਹੋ ਗਿਆ, ਜਗਤਾਰ ਗਿੱਲ ਉਹਨਾਂ ਦਾ ਕੁਝ ਮਹੀਨੇ ਪਹਿਲਾਂ ਫੋਨ ਆਇਆ ਸੀ, ਉਹਨਾਂ ਨੇ ਤਾਂ ਇਹੀ ਕਿਹਾ ਸੀ ਕਿ ਉਹ ਹੁਣ ਆਪਣੇ ਭਤੀਜਿਆਂ ਨਾਲ ਉਸ ਕੋਠੀ ਤੇ ਕਾਬਜ਼ ਹੈ। ਤੇ ਅਸੀਂ ਗੱਲਬਾਤ ਪ੍ਰਕਾਸ਼ ਕੌਰ ਨਾਲ ਵੀ ਕੀਤੀ, ਉਹਨਾਂ ਦੇ ਭਤੀਜੇ ਹਰਪ੍ਰੀਤ ਸਿੰਘ ਨਾਲ ਵੀ ਕੀਤੀ।
ਅਸੀਂ ਗੱਲਬਾਤ ਜਗਤਾਰ ਗਿੱਲ ਦੇ ਵਕੀਲ ਰਮੇਸ਼ ਮੰਗਲਾ ਨਾਲ ਕੀਤੀ। ਐਡਵੋਕੇਟ ਮੰਗਲਾ ਨੇ ਜੋ ਕਿਹਾ ਉਹ ਵੀ ਤੁਹਾਨੂੰ ਸੁਣਾਵਾਂਗੇ। ਐਡਵੋਕੇਟ ਮੰਗਲਾ ਦਾ ਕਹਿਣਾ ਹੈ ਕਿ ਇਹ ਜਿਹੜੀ ਕੋਠੀ ਆ ਲਾਲ ਲਕੀਰ ਦੇ ਅੰਦਰ ਬਣੀ ਹੈ, ਮਾਲਕੀ ਦਾ ਇਹ 'ਚ ਪ੍ਰੋਬਲਮ ਆ ਤੇ ਇਸ ਕਰਕੇ ਅਸੀਂ ਦਾਅਵਾ ਜਿਹੜਾ ਪਾਇਆ ਉਹ ਰਿਕਵਰੀ ਸੂਟ ਪਾਇਆ, ਕੋਰਟ ਨੇ ਸਾਡੇ ਹੱਕ 'ਚ ਫੈਸਲਾ ਕਰਤਾ, ਪਰ ਪ੍ਰਕਾਸ਼ ਕੌਰ ਦੇ ਨਾਂ ਤੇ ਕੋਈ ਜਾਇਦਾਦ ਹੋਣ ਦੀ ਜਾਣਕਾਰੀ ਹਜੇ ਤੱਕ ਜਗਤਾਰ ਗਿੱਲ ਕੋਲ ਹੈ ਨਹੀਂ। ਜੇ ਉਹਦੇ ਨਾਂ ਤੇ ਜਾਇਦਾਦ ਨਹੀਂ ਹੁੰਦੀ ਤਾਂ ਫੇਰ ਅਦਾਲਤ ਉਹ ਰਿਕਵਰੀ ਕਰਕੇ ਦੇਊ ਕਿੱਥੋਂ? ਸੋ ਅਗਲੀ ਗੱਲ ਆਉਂਦੀ ਹੈ ਜੀ ਕਿ ਪੈਸੇ ਮੁੜਨੇ ਜਦੋਂ ਜਾਇਦਾਦ ਹੀ ਨਾਂ ਤੇ ਹੈ ਨਹੀਂ, ਬਹੁਤ ਔਖੇ ਨਜ਼ਰ ਆਉਂਦੇ ਆ। ਇਸ ਕਿਸਮ ਦੀ ਗੱਲ ਮੰਗਲਾ ਸਾਹਿਬ ਨੇ ਸਾਨੂੰ ਦੱਸੀ। ਅੱਜ ਅਸੀਂ ਟੈਲੀਫੋਨ ਕੀਤਾ ਪ੍ਰਕਾਸ਼ ਕੌਰ ਨੂੰ ਤੇ ਉਹਨਾਂ ਨੇ ਸਾਨੂੰ ਕਿਹਾ ਕਿ ਜਦੋਂ ਕੋਠੀ ਜਗਤਾਰ ਗਿੱਲ ਦੀ ਹੈ ਹੀ ਨਹੀਂ, ਉਹਨੂੰ ਦੇ ਕਿੱਥੋਂ ਦਈਏ, ਉਹਦੀ ਬਿਲਕੁਲ ਨਹੀਂ ਹੈਗੀ, ਇਹ ਕੋਠੀ ਸਾਡੀ ਆ ਤੇ ਮਾਮਲਾ ਕੋਰਟ 'ਚ ਹੈ ਜੀ, ਮੇਰਾ ਉਹ ਹਰਪ੍ਰੀਤ ਭਤੀਜਾ ਆਉਂਦਾ ਤੇ ਕਾਕੇ ਨਾਲ ਮੈਂ ਤੁਹਾਡੀ ਗੱਲ ਕਰਾ ਦਿੰਦੀ ਹਾਂ। ਕਾਕੇ ਦਾ ਫਿਰ ਥੋੜ੍ਹੀ ਦੇਰ ਫੋਨ ਆ ਗਿਆ, ਹਰਪ੍ਰੀਤ ਨੇ ਸਾਨੂੰ ਦੱਸਿਆ ਕਿ ਜੀ ਮਾਮਲਾ ਅਦਾਲਤ 'ਚ ਹੈ, ਜੋ ਅਦਾਲਤ ਫੈਸਲਾ ਕਰੂਗੀ ਫਿਰ ਅਸੀਂ ਤਾਂ ਮੰਨ ਲਾਂਗੇ। ਮੈਂ ਉਹਨੂੰ ਕਿਹਾ ਭਾਈ ਤੁਸੀਂ ਤਾਂ ਕੇਸ ਇੱਕ ਹਾਰ ਗਏ। ਕਹਿੰਦੇ ਅਸੀਂ ਕੋਈ ਕੇਸ ਨਹੀਂ ਹਾਰੇ, ਰਿਕਵਰੀ ਸੂਟ ਮੈਂ ਤੁਸੀਂ ਹਾਰੇ ਨਹੀਂ। ਕਹਿੰਦੇ ਜੀ ਉਹ ਤਾਂ ਚੱਲਦਾ ਜੀ, ਅਸੀਂ ਤਾਂ ਹਾਰੇ ਨਹੀਂ, ਤੇ ਬਾਕੀ ਗੱਲ ਇਹ ਹੈ ਅਸੀਂ ਅਦਾਲਤ ਦਾ ਫੈਸਲਾ ਮੰਨਾਂਗੇ। ਪਰ ਚੱਕਰ ਇੱਥੇ ਇਹ ਆ ਦੋਸਤੋ, ਭਾਰਤੀ ਅਦਾਲਤਾਂ ਦੇ ਵਿੱਚ ਮਾਮਲਾ ਲਿਜਾਣ ਦਾ ਮਤਲਬ ਇਹ ਹੈ ਕਿ ਸਮੇਂ ਸਮਾਂ ਲੰਘਾ ਦਿਓ, ਸਾਲਾਂ ਬੱਧੀ ਲੰਘ ਜਾਂਦੇ ਹੈ। ਸਾਡਾ ਜੁਡੀਸ਼ੀਅਲ ਸਿਸਟਮ ਇੰਨਾ ਸਲੋ ਆ ਤੇ ਕਿ ਜਿਹੜਾ ਮਾਮਲਾ ਦੀਵਾਨੀ ਕੇਸ ਆ ਉਹ ਤਾਂ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਸਾਲ ਲਟਕਿਆ ਰਹਿੰਦਾ, ਉਦੋਂ ਤੱਕ ਬੰਦਾ ਭਾਵੇਂ ਪ੍ਰਾਣ ਤਿਆਗ ਦੇ। ਸੋ ਜਦੋਂ ਵੀ ਕੋਈ ਇਹੋ ਜਿਹੇ ਮਸਲੇ 'ਚ ਠੱਗੀ ਠੋਰੀ ਵਾਲੇ 'ਚ ਮਾਮਲਾ ਕੋਈ ਕਹੇ ਜੀ ਅਦਾਲਤ 'ਚ ਫੈਸਲਾ ਕਰਾ ਲਓ, ਅਦਾਲਤ 'ਚ ਲੈ ਜਾਓ, ਉਹਦਾ ਮਕਸਦ ਹੀ ਇਹ ਹੁੰਦਾ ਕਿ ਸਮਾਂ ਲੰਘਾਓ। ਇਹੋ ਜਿਹੀਆਂ ਸਮੱਸਿਆਵਾਂ ਆਮ ਨੇ। ਅਦਾਲਤੀ ਢਿੱਲ ਮੱਠ ਦਾ ਫਾਇਦਾ ਲੋਕ ਉਠਾਉਂਦੇ ਨੇ ਤੇ ਇਹੋ ਜਿਹਾ ਗਿਆਨ ਲੋਕਾਂ ਨੂੰ ਵਕੀਲ ਹੀ ਦਿੰਦੇ ਨੇ। ਦੋਵੇਂ ਪਾਸੇ ਵਕੀਲ ਹੁੰਦੇ ਨੇ, ਇੱਕ ਪਾਸੇ ਕਹਿੰਦਾ ਜੀ ਇਹ ਮੇਰਾ ਹੱਕ ਹੈ, ਦੂਜਾ ਪਾਸੇ ਕਹਿੰਦਾ ਜੀ ਤੇਰਾ ਹੈ ਨਹੀਂ, ਮੇਰਾ, ਜਿਹਨੇ ਦੱਬਿਆ ਹੁੰਦਾ ਸਮਾਨ। ਤੇ ਫਿਰ ਉਹ ਕਹਿੰਦੇ ਜੀ ਕੋਈ ਨਹੀਂ ਅਦਾਲਤ 'ਚ ਕਰੀ ਜਾਂਦੇ ਆ, ਫਿਰ ਤਰੀਕਾਂ ਲਈ ਜਾਂਦੇ ਆ। ਜੱਜ ਨੂੰ ਵੀ ਕੋਈ ਬਹੁਤੀ ਕਾਹਲ ਹੁੰਦੀ ਨਹੀਂ। ਜੱਜ ਨੇ ਕੀ ਹੁੰਦਾ ਜੀ, ਭਾਰਤੀ ਸਿਸਟਮ ਦੇ ਮੁਤਾਬਕ ਮਹੀਨੇ ਦੇ ਯੂਨਿਟ ਪੂਰੇ ਕਰਨੇ ਹੁੰਦੇ ਆ, ਉਹ ਸੈਂਕੜੇ ਕੇਸ ਹੁੰਦੇ ਆ, ਆਹ ਫੈਸਲਾ ਨਹੀਂ ਹੋਊ, ਦੂਜੇ ਦੋ ਤਿੰਨ ਚਾਰ ਜਿਹੜੇ ਫੈਸਲੇ ਕਰਨੇ ਆ, ਅਗਲਾ ਕਰਕੇ ਆਪਦੇ ਯੂਨਿਟ ਪੂਰੇ ਕਰ ਲੈਂਦਾ ਹੈ ਤੇ ਕੇਸ ਬਾਕੀ ਦੇ ਜਿਹੜੇ ਗੁੰਝਲਦਾਰ ਹੁੰਦੇ ਆ ਉਹ ਲਟਕਦੇ ਰਹਿੰਦੇ। ਜਗਤਾਰ ਗਿੱਲ ਨੇ ਸਾਨੂੰ WhatsApp ਤੇ ਮੈਸੇਜ ਪਾ ਕੇ ਦੱਸਿਆ ਕਿ ਮੈਨੂੰ ਪਿੰਡ ਵਾਲਿਆਂ ਨੇ ਕਿਹਾ ਕਿ ਇਹ ਜਿਹੜਾ ਪਰਿਵਾਰ ਹੈ ਪ੍ਰਕਾਸ਼ ਕੌਰ ਦਾ ਤੇ ਉਹਦੇ ਭਤੀਜਿਆਂ ਦਾ, ਇਹ ਖਾਲਿਸਤਾਨੀ ਪ੍ਰਚਾਰ ਕਰਦੇ ਆ।
ਇਹ ਲੋਕ ਇਹਨਾਂ ਨੇ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਤੋਂ ਬਾਅਦ ਘਰ ਦੇ ਉੱਤੇ ਖਾਲਿਸਤਾਨ ਦਾ ਝੰਡਾ ਵੀ ਕਹਿੰਦੇ ਜੀ ਲਾਇਆ ਸੀ, ਪਰ ਸਾਨੂੰ ਉਸ ਝੰਡੇ ਦੀ ਫੋਟੋ ਹਜੇ ਤੱਕ ਪ੍ਰਾਪਤ ਨਹੀਂ ਹੋਈ, ਇਸ ਕਰਕੇ ਅਸੀਂ ਇਸ ਇਲਜ਼ਾਮ ਦੀ ਪੁਸ਼ਟੀ ਨਹੀਂ ਕਰਦੇ। ਅਖੀਰ 'ਚ ਮੈਂ ਇਹ ਦੱਸਣਾ ਚਾਹੁੰਦਾ NRI ਭਰਾਵਾਂ ਨੂੰ ਕਿ ਤੁਸੀਂ ਪੰਜਾਬ ਦੇ ਵਿੱਚ ਜੇ ਕੋਈ ਵਾਪਸੀ ਕਰਨਾ ਚਾਹੁੰਦੇ ਹੋ, ਜਾਇਦਾਦ ਬਣਾਉਣਾ ਚਾਹੁੰਦੇ ਹੋ, ਤਾਂ ਬਹੁਤ ਹੀ ਅਲਰਟ ਰਹਿਣ ਦੀ ਲੋੜ ਆ। ਇੱਥੇ ਲੋਕ ਬਹੁਤ ਹੀ ਜਿਹਨੂੰ ਕਹਿੰਦੇ ਆ ਲਾਲਚੀ ਹੋ ਗਏ। ਲਾਲਚ ਤਾਂ ਸਾਡੇ ਸਾਰੇ ਪੰਜਾਬੀਆਂ ਦੇ ਖੂਨ 'ਚ ਹੀ ਆ। ਤੁਸੀਂ ਵੀ ਬਾਹਰ ਪੈਸਿਆਂ ਨੂੰ ਹੀ ਗਏ ਸੀ, ਲਾਲਚ ਨੂੰ ਹੀ ਗਏ ਸੀ, ਕੰਮ ਕਰਨ ਗਏ ਸੀ। ਪੰਜਾਬ ਦੇ ਵਿੱਚ ਹੁਣ ਹੋ ਇਹ ਰਿਹਾ, ਜਿਹੜਾ ਬੰਦਾ ਬਾਹਰ ਜਾ ਕੇ ਕੰਮ ਕਰਕੇ ਚਾਰ ਪੈਸੇ ਕਮਾ ਲੈਂਦਾ, ਅਮੀਰ ਹੋ ਜਾਂਦਾ ਹੈ, ਤੇ ਫਿਰ ਪਿੱਛੇ ਬੈਠੇ ਰਿਸ਼ਤੇਦਾਰ ਉਹਦੇ ਕੰਨੀ ਅੱਖ ਰੱਖਣ ਲੱਗ ਜਾਂਦੇ ਹੈ ਕਿ ਕਿਵੇਂ ਸਾਡੇ ਗੇਟ 'ਚ ਇਹ ਬੰਦਾ ਆ ਜੇ। ਸੋ ਹੋ ਇਹ ਰਿਹਾ ਕਿ NRI ਦੀਆਂ ਜਿਹੜੀਆਂ ਜਾਇਦਾਦਾਂ ਹੈ ਪੰਜਾਬ 'ਚ, ਉਹ ਲੋਕ ਦੱਬ ਰਹੇ ਆ, ਲਿਟੀਗੇਸ਼ਨ ਬਹੁਤ ਵੱਧ ਰਹੀ ਆ ਤੇ NRI ਆ ਕੇ ਇੱਥੇ ਅਦਾਲਤਾਂ 'ਚ ਕੇਸ ਲੜ ਨਹੀਂ ਸਕਦੇ। ਕੁਛ ਇਹੋ ਜਿਹੀਆਂ ਆਰਗੇਨਾਈਜੇਸ਼ਨਸ ਵੀ ਪੈਦਾ ਹੋਈਆਂ ਜਿਹੜੀ ਕੋਸ਼ਿਸ਼ ਕਰ ਰਹੀਆਂ ਕਿ NRI ਦੀਆਂ ਸਮੱਸਿਆਵਾਂ ਹੱਲ ਕੀਤੀਆਂ ਜਾਣ। ਪੰਜਾਬ ਪੁਲਿਸ ਨੇ NRI wing ਵੀ ਬਣਾਇਆ ਹੋਇਆ ਹੈ, ਪਰ NRI wing ਜਿਹੜਾ ਹੈਗਾ ਉਹ ਸਿਰਫ ਫੌਜਦਾਰੀ ਮਾਮਲੇ ਟੇਕ ਅਪ ਕਰ ਸਕਦਾ ਹੈ, ਦੀਵਾਨੀ ਕੇਸ ਹੈਂਡਲ ਨਹੀਂ ਕਰ ਸਕਦਾ, ਪੁਲਿਸ ਦੀ ਪਾਵਰ ਹੁੰਦੀ ਨਹੀਂ। ਸੋ ਸਾਡੀ ਗੱਲਬਾਤ ਜੇ ਜਿਹੜੀ ਹੁੰਦੀ ਆ NRI police ਨਾਲ, ਉਹ ਕਹਿੰਦੇ ਆ ਕਿ ਜਿਹੜੇ NRI ਨੇ ਉਹਨਾਂ ਦੇ ਮਾਮਲੇ ਬਹੁਤੇ ਦੀਵਾਨੀ ਹੁੰਦੇ ਆ, ਪੈਸੇ ਟਕੇ ਦਾ ਲੈਣ ਦੇਣ ਹੁੰਦਾ, ਫਰਾਡ ਦੇ ਮਾਮਲੇ ਬਹੁਤ ਘੱਟ ਹੁੰਦੇ ਆ। ਪਰ ਫਿਰ ਜਿਹੜੇ NRI ਆ ਕਹਿੰਦੇ ਆ ਜੀ ਸਾਡਾ ਦੀਵਾਨੀ ਮਾਮਲੇ ਨੂੰ ਤੁਸੀਂ ਫੌਜਦਾਰੀ ਬਣਾ ਕੇ ਪਰਚਾ ਦਰਜ ਕਰੋ। ਕਹਿੰਦੇ ਉਹ ਜ਼ੋਰ ਪਾਉਂਦੇ ਆ ਤੇ ਸਾਡੇ ਹੱਥ ਬੰਨੇ ਹੁੰਦੇ ਆ, ਤੇ ਫਿਰ ਉਦੋਂ ਬਾਅਦ ਪੰਜਾਬ ਪੁਲਿਸ ਦੀ ਨਿੰਦਿਆ ਹੋਣੀ ਸ਼ੁਰੂ ਹੋ ਜਾਂਦੀ। ਤੁਹਾਨੂੰ ਯਾਦ ਦਵਾ ਦਈਏ ਬਈ ਜਗਰਾਉਂ ਵਾਲੀ ਕੋਠੀ ਦਾ ਰੌਲਾ ਜਿਹੜਾ ਪਿਆ ਸੀ, ਇੱਕ NRI ਔਰਤ ਅਮਰਜੀਤ ਕੌਰ ਕੈਨੇਡਾ ਬਰੈਂਪਟਨ ਰਹਿੰਦੀ ਆ ਤੇ ਉਹਦੀ ਕੋਠੀ ਜਗਰਾਉਂ 'ਚ ਬਹੁਤ ਵਧੀਆ ਸੋਹਣੀ ਬਣਾਈ ਹੋਈ ਦੱਬ ਲਈ ਗਈ ਮਾਣੂਕੇ ਐਮ ਐਲ ਏ ਦੇ ਨਜ਼ਦੀਕੀਆਂ ਵੱਲੋਂ। ਉਹਦਾ ਨਾਂ ਜਿਹੜਾ ਦੱਬਣ ਵਾਲਾ ਸੀਗਾ ਕਰਮ ਸਿੰਘ ਸੀ ਤੇ ਜਿਹੜਾ ਵੇਚਣ ਵਾਲਾ ਸੀ ਉਹ ਇੱਕ ਕੋਈ ਹੋਰ ਵਿਅਕਤੀ ਸੀ। ਜਾਲੀ ਬਣਾਈ ਗਈ ਪਾਵਰ ਆਫ ਅਟਾਰਨੀ, ਜਾਲੀ ਕਾਗਜ਼, ਸਾਰਾ ਕੁਝ ਜਾਲੀ ਤੇ ਜਾਲੀ। ਪੰਜਾਬ ਦੇ ਵਿੱਚ ਕਰਪਟ ਅਧਿਕਾਰੀਆਂ ਨੇ ਸਹਿਯੋਗ ਦਿੱਤਾ, ਕੋਠੀ ਤੇ ਕਬਜ਼ਾ ਕਰਾਤਾ। ਫਿਰ ਜਿੰਨਾ ਰੌਲਾ ਪਿਆ ਤੁਹਾਨੂੰ ਪਤਾ ਹੀ ਹੈ, ਉਹ ਰੌਲਾ ਹਜੇ ਮੁੱਕਿਆ ਨਹੀਂ ਕਾਨੂੰਨੀ ਤੌਰ ਤੇ। ਭਾਵੇਂ ਉਸ ਕੋਠੀ ਦਾ ਕਬਜ਼ਾ ਪੁਲਿਸ ਨੇ ਪ੍ਰੈਸ਼ਰ ਪੈਣ ਤੇ, ਦਬਾਅ ਪੈਣ ਤੇ, ਮੀਡੀਆ ਦੇ ਵਿੱਚ ਭੰਡੀ ਪ੍ਰਚਾਰ ਜਿਹੜਾ ਸਰਕਾਰ ਦਾ ਹੋਇਆ, ਉਦੋਂ ਬਾਅਦ NRI ਪਰਿਵਾਰ ਨੂੰ ਦਵਾਤਾ, ਪਰ ਰੇੜਕਾ ਹਜੇ ਅਦਾਲਤ 'ਚ ਮੁੱਕਿਆ ਨਹੀਂ। ਉਹ ਕੋਠੀ ਹਜੇ ਵੀ ਅਮਰਜੀਤ ਕੌਰ ਐਨ ਆਰ ਆਈ ਦੇ ਨਾਂ ਤੇ ਨਹੀਂ ਚੜ੍ਹੀ ਤੇ ਹਜੇ ਵੀ ਜਿਹੜਾ ਕਰਮ ਸਿੰਘ ਆ, ਜਿਹਨੇ ਕੇਸ ਪਾਇਆ, ਉਹਨੇ ਆਪਦਾ ਵਾਪਸ ਲਿਆ ਨਹੀਂ। ਜਿਹੜਾ ਕੇਸ ਅਮਰਜੀਤ ਕੌਰ ਦੇ ਪਰਿਵਾਰ ਨੇ ਹਾਈ ਕੋਰਟ 'ਚ ਪਾਇਆ ਕਿ ਇਹਨਾਂ ਦੇ ਉੱਤੇ ਪਰਚਾ ਦਰਜ ਕਰੋ, ਕੀਤੇ ਐਮ ਐਲ ਏ ਤੇ, ਮਾਣੂਕੇ ਤੇ, ਕਰਮ ਸਿੰਘ ਤੇ, ਤੇ ਜਿਹਨੇ ਪਾਵਰ ਆਫ ਅਟਾਰਨੀ ਬਣਾਈ ਵਿਨੋਦ ਤੇ, ਉਹਨਾਂ ਤੇ ਐਫ ਆਈ ਆਰ ਕਰੋ, ਉਹਦਾ ਹਜੇ ਫੈਸਲਾ ਹੋਇਆ ਨਹੀਂ। ਖੈਰ, ਗੱਲ ਇੱਥੇ ਨਹੀਂ ਮੁੱਕਦੀ, ਕਿਤੇ ਕਿਤੇ ਐਨ ਆਰ ਆਈ ਵੀ ਗੜਬੜ ਕਰਦੇ ਆ। ਇੱਕ ਐਨ ਆਰ ਆਈ ਦੀ ਖਬਰ ਅਸੀਂ ਬਰੇਟੇ ਜਾ ਕੇ ਕੀਤੀ ਸੀ, ਜਿਹੜਾ ਦਾਅਵਾ ਕਰਦਾ ਸੀ ਕਿ ਮੇਰੇ ਨਾਲ ਮਿਊਨਿਸਪਲ ਕਾਉਂਸਲ ਨੇ ਧੱਕਾ ਕਰ ਲਿਆ, ਮੇਰੀ ਕੋਠੀ ਦਾ ਇੰਨਾ ਹਿੱਸਾ ਮੇਰੇ ਹਸਪਤਾਲ ਦਾ ਤੋੜਤਾ ਤੇ ਫਲਾਣੇ ਫਲਾਣੇ ਬੰਦੇ ਮੈਨੂੰ ਤੰਗ ਕਰਦੇ ਆ। ਕਾਫੀ ਦਿਨ ਸਾਡੇ ਨਾਲ ਸੰਪਰਕ 'ਚ ਰਿਹਾ, ਅਸੀਂ ਬਰੇਟੇ ਗਏ, ਪਰ ਜਿੱਥੇ ਜਾ ਕੇ ਵੇਖਿਆ ਕਹਾਣੀ ਹੋਰ ਨਿਕਲੀ। ਸੋ ਕਈ ਵਾਰੀ ਐਨ ਆਰ ਆਈ ਵੀ ਧੱਕਾ ਕਰਦੇ ਆ। ਇੱਕ ਐਨ ਆਰ ਆਈ ਪਟਿਆਲੇ ਦਾ ਲੈ ਕੇ ਛੇ ਕਰੋੜ ਰੁਪਈਆ ਜਹਾਜ਼ ਚੜ੍ਹ ਗਿਆ ਆਸਟ੍ਰੇਲੀਆ ਨੂੰ, ਜਦੋਂ ਕਿ ਉਸ ਜਾਇਦਾਦ ਦੀ ਤਕਸੀਮ ਨਹੀਂ ਹੋਈ, ਉਹਦੇ ਕਈ ਹਿੱਸੇਦਾਰ ਸੀ ਤੇ ਉੱਥੇ ਇੱਕ ਪਝੱਤਰ ਸਾਲਾ ਔਰਤ ਹਜੇ ਵੀ ਉਸ ਕੋਠੀ ਦੇ ਵਿੱਚ ਕਾਬਜ਼ ਹੈ ਤੇ ਉਹ ਕੋਠੀ ਬਿਨਾਂ ਤਕਸੀਮ ਕਰਾਏ ਆਪਣਾ ਹਿੱਸਾ, ਯਾਨੀ ਕਿ ਆਪਣੇ ਪਿਓ ਦਾ ਹਿੱਸਾ, ਬਾਪੂ ਦਾ, ਕਰੀਬ ਛੇ ਕਰੋੜ ਦਾ, ਉਹ ਕਿਸੇ ਹੋਰ ਬੰਦਿਆਂ ਨੂੰ, ਐਂਟੀ ਸੋਸ਼ਲ ਐਲੀਮੈਂਟ ਨੂੰ, ਬਦਮਾਸ਼ਾਂ ਨੂੰ ਵੇਚ ਕੇ ਬਿਨਾਂ ਦੱਸੇ ਜਹਾਜ਼ ਚੜ੍ਹ ਗਿਆ ਤੇ ਪੁਲਿਸ ਨੇ ਹੁਣ ਤੱਕ ਉਹਦੇ ਵਿੱਚ ਡੱਕਾ ਤੋੜਿਆ ਨਹੀਂ। ਗਲਤ ਸਾਰੀਆਂ ਉਹਨੇ ਇੰਤਕਾਲ ਕਰਾਏ, ਤਕਸੀਮ ਹੋਈ ਨਹੀਂ ਤੇ ਕਿਵੇਂ ਪਟਵਾਰੀਆਂ ਸ਼ਟਵਾਰੀਆਂ ਨਾਲ ਰਲ ਕੇ ਉਹਨੇ ਸਾਰਾ ਕਾਂਡ ਰਚਤਾ। ਤੇ ਇਹ ਨਹੀਂ ਕਹਿ ਸਕਦੇ ਕਿ ਸਾਰੇ ਐਨ ਆਰ ਆਈ ਦੁੱਧ ਧੋਤੇ ਹੁੰਦੇ ਆ, ਉਹਨਾਂ ਦੇ ਵਿੱਚ ਵੀ ਬੰਦੇ ਦਾਗੀ ਹੁੰਦੇ ਆ। ਇੱਕ ਐਨ ਆਰ ਆਈ ਹੋਰ ਦੀ ਅਸੀਂ ਖਬਰ ਕੀਤੀ ਸੀ, ਫਿਜੀ ਰਹਿੰਦਾ, ਉਹ ਬੰਦੇ ਨੂੰ ਪ੍ਰੋਕਲੇਮਡ ਅਫੈਂਡਰ ਡਿਕਲੇਅਰ ਕਰਤਾ, ਸਾਡੇ ਨਾਲ ਸੰਪਰਕ 'ਚ ਆਇਆ, ਆਪਣਾ ਪੱਖ ਰੱਖਿਆ, ਅਸੀਂ ਕਨਵਿੰਸ ਹੋ ਗਏ, ਅਸੀਂ ਇੰਟਰਵਿਊ ਕਰਤੀ, ਬਾਅਦ ਦੇ ਵਿੱਚ ਸੱਚਾਈ ਕੁਝ ਹੋਰ ਨਿਕਲੀ। ਉਸ ਬੰਦੇ ਦੀ ਵਜ੍ਹਾ ਕਰਕੇ ਜਿਹੜੇ ਬੰਦੇ ਇੱਥੋਂ ਉਹ ਲੈ ਕੇ ਗਿਆ ਫਿਜੀ, ਕਰੀਬ ਦਸ ਕੇ ਗਿਆਰਾਂ, ਉਹਨਾਂ ਤੋਂ ਕੁਝ ਪੈਸੇ ਲੈ ਗਏ, ਅੱਠ ਅੱਠ ਦਸ ਦਸ ਲੱਖ ਰੁਪਈਆ। ਬਾਅਦ ਦੇ ਵਿੱਚ ਉਹ ਬੰਦੇ ਨਿਊਜ਼ੀਲੈਂਡ ਨੂੰ ਕਿਹਾ ਗਿਆ ਸੀ ਤੁਹਾਨੂੰ ਵਰਕ ਵੀਜ਼ਾ ਦਵਾਊਂਗਾ, ਫਿਰ ਹੌਲੀ ਹੌਲੀ ਤੁਹਾਨੂੰ ਪੀ ਆਰ ਕਰਾ ਦੂੰਗਾ, ਉਹ ਹੋਏ ਨਹੀਂ। ਤੇ ਫਿਰ ਜਿਹੜੀ ਔਰਤ ਦੇ ਥਰੂ ਉਹਨੇ ਬੰਦੇ ਬੁਲਾਏ, ਜਿਹਦੇ ਜਿਹਨੇ ਪੈਸੇ ਫੜੇ, ਉਹਨੂੰ ਕੈਦ ਹੋ ਗਈ। ਉਹ ਬੰਦਾ ਫਿਜੀ ਬੈਠਾ, ਉਹ ਪ੍ਰੋਕਲੇਮਡ ਅਫੈਂਡਰ ਆ, ਬੰਦਾ ਭੁਗਤ ਕੌਣ ਰਿਹਾ? ਉਹ ਔਰਤ ਜਿਹਦਾ ਕਸੂਰ ਹੀ ਕੋਈ ਨਹੀਂ, ਗਰੀਬੜੀ, ਉਹਦੇ ਕੋਲ ਤਿੰਨ ਕਿੱਲੇ ਜ਼ਮੀਨ ਔਰ ਉਹਦੇ ਵਿੱਚੋਂ ਦੋ ਨੂੰ ਵੇਚਣੇ ਪੈ ਗਏ, ਸਜ਼ਾ ਹੋ ਗਈ। ਉਹਦਾ ਇੱਕ ਰਿਸ਼ਤੇਦਾਰ ਜੋ ਮੋਗੇ ਦਾ, ਉਹਨੇ ਸਾਨੂੰ ਸੰਪਰਕ ਕਰਕੇ ਦੱਸਿਆ ਕਿ ਤੁਸੀਂ ਇਹ ਜਿਹੜੀ ਇੰਟਰਵਿਊ ਕੀਤੀ ਹੈ ਫਲਾਣੇ ਬੰਦੇ ਦੀ, ਫਿਜੀ ਵਾਲੇ ਦੀ, ਇਹ ਤਾਂ ਬਿਲਕੁਲ ਗਲਤ ਆ।
ਇਹ ਬੰਦੇ ਨੇ ਇਹ ਕਾਰਾ ਕੀਤਾ ਸੀ, ਤੁਸੀਂ ਗੁੰਮਰਾਹ ਹੋ ਕੇ ਤੁਸੀਂ ਇਹ ਖਬਰ ਚਲਾਤੀ, ਸੱਚਾਈ ਕੁਛ ਹੋਰ ਆ। ਸਗੋਂ ਉਹਨੇ ਕਿਹਾ ਜੀ ਸਾਨੂੰ ਉਸ ਫਿਜੀ ਵਾਲੇ ਬੰਦੇ ਦਾ ਨੰਬਰ ਦਿਓ, ਅਸੀਂ ਉਹਨਾਂ ਨਾਲ ਗੱਲ ਕਰੀਏ, ਭਾਈ ਇਸ ਔਰਤ ਦਾ ਇਹ ਵੀ ਤੇਰੀ ਰਿਸ਼ਤੇਦਾਰ ਹੈ, ਇਹਦਾ ਕਸੂਰ ਕੀ ਹੈ, ਗਰੀਬੜੀ ਦੇ ਦੋ ਕਿੱਲੇ ਵੀ ਵਿਕਵਾ ਤੇ, ਉਹ ਕੈਦ ਵੀ ਭੁਗਤ ਆਈ ਕਾਫੀ ਦੇਰ, ਤੇ ਹੁਣ ਉਹਦੀ ਅੱਗੇ ਅਪੀਲ ਚੱਲਦੀ ਆ। ਸੋ ਇੱਥੋਂ ਗੱਲ ਇਹ ਨਿਕਲਦੀ ਆ ਕਿ ਸਾਰੇ ਐਨ ਆਰ ਆਈਜ਼ ਤੇ ਵੀ ਅੱਖਾਂ ਮੀਟ ਕੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਤੇ ਸਾਰੇ ਇੱਥੇ ਜਿਹੜੇ ਪੰਜਾਬੀ ਪੰਜਾਬ 'ਚ ਰਹਿੰਦੇ ਆ ਉਹਨਾਂ ਤੇ ਵੀ ਅੱਖਾਂ ਮੀਟ ਕੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਤੇ ਮੁੱਦਾ ਕੀ ਨਿਕਲਦਾ ਫਿਰ? ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਬੱਸਾਂ ਤੇ ਲਿਖਿਆ ਹੁੰਦਾ ਨਾ, ਸਵਾਰੀ ਆਪਣੇ ਸਮਾਨ ਦੀ ਖੁਦ ਜ਼ਿੰਮੇਵਾਰ ਆ। ਸੋ ਦੋਸਤੋ, ਇੱਥੇ ਬੇਨਤੀ ਇਹ ਕਰੂੰਗਾ ਕਿ ਆਪਣਾ ਭਵਿੱਖ ਵਾਚੋ, ਅਲਰਟ ਰਹੋ, ਜਿਹੜੇ ਚਾਰ ਪੈਸੇ ਕਮਾਏ ਆ ਸੰਭਾਲ ਲਓ, ਨਹੀਂ ਤਾਂ ਲੋਕੀ ਹੱਥ ਤੇ ਹੱਥ ਮਾਰਨ ਨੂੰ ਤਿਆਰ ਬੈਠੇ ਨੇ। ਗੁਰੂ ਮਹਾਰਾਜ ਦੀ ਸਿੱਖਿਆ ਤੋਂ ਕੋਈ ਨਹੀਂ ਡਰਦਾ, ਪਾਠ ਕਰਦੇ ਨੇ, ਮੱਥੇ ਟੇਕਦੇ ਨੇ, ਚੱਲਦੇ ਹੈ ਨਹੀਂ। ਸਾਡੇ ਜਿਹੜੇ ਕੌਮ ਦੇ ਲੋਕ ਆ, ਸਾਡੀ ਕਮਿਊਨਿਟੀ ਦੇ ਲੋਕ ਆ, ਮੱਥੇ ਟੇਕਣ 'ਚ ਬਹੁਤ ਗਾਂਹ, ਲੰਗਰ ਲਾਉਣ 'ਚ ਬਹੁਤ ਗਾਂਹ, ਤੇ ਜਦੋਂ ਗੁਰਬਾਣੀ ਤੇ ਬਾਬੇ ਨਾਨਕ ਦੇ ਫਲਸਫੇ ਤੇ ਚੱਲਣ ਦੀ ਗੱਲ ਹੋਵੇ ਉਦੋਂ ਕਹਿੰਦੇ ਜੀ ਉਹ ਬਾਅਦ ਦੀ ਗੱਲ ਆ, ਅਸੀਂ ਤਾਂ ਆਹ ਕੰਮ ਐਂ ਹੀ ਕਰਨਾ। ਝੂਠ ਬੋਲਣਾ, ਠੱਗੀ ਮਾਰਨਾ, ਫਰੇਬ ਕਰਨਾ, ਇੱਕ ਪਿੰਡ 'ਚ ਜਾਤ ਪਾਤ ਦੇ ਆਧਾਰ ਤੇ ਗੁਰਦੁਆਰੇ ਵੱਖ-ਵੱਖ ਬਣਾਉਣੇ, ਕਬਜ਼ੇ ਕਰਨੇ, ਨਸ਼ੇ ਵੇਚਣੇ, ਨਸ਼ੇ ਖਾਣੇ, ਇਹੋ ਜਿਹੇ ਲੋਕ ਵੀ ਸਾਡੀ ਕੌਮ ਦੇ ਵਿੱਚ ਮੌਜੂਦ ਨੇ। ਇਹ ਅਫਸੋਸ ਨਾਲ ਕਹਿਣਾ ਪੈਂਦਾ, ਦੁੱਖ ਨਾਲ ਕਹਿਣਾ ਪੈਂਦਾ ਕਿ ਕੈਨੇਡਾ ਦੇ ਵਿੱਚ ਖਾਸ ਕਰਕੇ ਪੰਜਾਬੀਆਂ ਦੀ ਜੋ ਬਦਨਾਮੀ ਹੋ ਰਹੀ ਆ ਡਰੱਗ ਦੇ ਮਾਮਲਿਆਂ 'ਚ, ਉਹ ਸਾਨੂੰ ਇੱਥੇ ਪਤਾ ਲੱਗ ਜਾਂਦਾ। ਖਬਰਾਂ ਛਪਦੀਆਂ, ਇੰਨੇ ਫੜ ਲਏ, ਓਨੇ ਫੜ ਲਏ, ਕਤਲ ਦੇ ਕੇਸਾਂ 'ਚ ਫੜ ਲਏ। ਜਾਂਦੇ ਅਸੀਂ ਉੱਥੇ ਕਮਾਈਆਂ ਕਰਨਾ, ਆਪਣੇ ਪਿੰਡ ਦਾ ਸ਼ਹਿਰ ਦਾ ਨਾਂ ਰੌਸ਼ਨ ਕਰਨਾ, ਤੇ ਉੱਥੇ ਕੰਮ ਕਿਹੜੇ 'ਚ ਪੈ ਜਾਂਦੇ ਆ। ਸੋ ਦੋਸਤੋ, ਕੁਛ ਭਾਵਕ ਹੋ ਕੇ ਗੱਲਾਂ ਤੁਹਾਨੂੰ ਮੈਂ ਕਹਿਤੀਆਂ, ਗੁੱਸਾ ਕਰਿਓ ਨਾ, ਗੱਲਾਂ ਸੱਚੀਆਂ ਨੇ ਜੋ ਕਹੀਆਂ ਨੇ, ਤੇ ਜੇ ਗੁੱਸਾ ਤੁਸੀਂ ਕਰੋਗੇ ਤਾਂ ਫਿਰ ਤੁਹਾਡੀ ਬਾਈ ਮਰਜ਼ੀ ਆ। ਮੈਂ ਜੋ ਕਹਿਣਾ ਸੀ ਉਹ ਕਹਿਤਾ, ਮੈਨੂੰ ਹੁਣ ਆਗਿਆ ਦਿਓ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।